ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਅਸਲ ਵਿੱਚ ਮੈਂ ਦੋ ਗੱਲਾਂ ਕਰਨੀਆਂ ਨੇ ਤੁਹਾਡੇ ਨਾਲ। ਇੱਕ ਤਾਂ ਮੈਂ ਬਹੁਤ ਜ਼ਰੂਰੀ ਮੈਨੂੰ ਲੱਗਦਾ ਗੱਲ ਕਰਨੀ ਬਣਦੀ ਹੈ ਤੁਹਾਡੇ ਨਾਲ। ਲਗਾਤਾਰ ਆਪਾਂ ਗੱਲ ਕਰ ਰਹੇ ਹਾਂ ਪਾਕਿਸਤਾਨ ਤੇ ਹਿੰਦੁਸਤਾਨ, ਸੀਜ਼ ਫਾਇਰ, ਲੜਾਈ ਝਗੜਾ, ਯੁੱਧ ਲੱਗੂ ਕਿ ਨਹੀਂ ਲੱਗੂ, ਵਾਰ ਡਿਕਲੇਅਰ ਹੋਊ ਕਿ ਨਹੀਂ ਹੋਊ। ਤੁਸੀਂ ਪਿਛਲੇ ਵੀਡੀਓ ਚ ਆ ਕੇ ਦੇਖ ਲਓ। ਤੇ ਹੁਣ ਜਦੋਂ ਸੀਜ਼ ਫਾਇਰ ਹੋ ਗਿਆ, ਕਿਹਨੇ ਕਰਾਇਆ? ਟਰੰਪ ਸਾਹਿਬ ਕਹਿੰਦੇ ਮੈਂ ਕਰਾਇਆ। ਕਿਵੇਂ ਕਰਾਇਆ? ਸਾਰੀ ਰਾਤ ਜਾ ਕੇ ਗੱਲਬਾਤ ਕੀਤੀ। ਇੱਥੇ ਤੱਕ ਤਾਂ ਚਲੋ ਮੋਦੀ ਸਾਹਿਬ ਚੁੱਪ ਰਹੇ, ਲੇਕਿਨ ਮੋਦੀ ਸਾਹਿਬ ਦੇ ਭਾਸ਼ਣ ਤੋਂ ਪਹਿਲਾਂ ਜੋ ਕਹਿਤਾ ਕਿ ਮੈਂ ਕਿਉਂ ਕਰਾਇਆ, ਔਰ ਇਹ ਵੀ ਦੱਸਤਾ ਕਿ ਮੈਂ ਵਪਾਰ ਬੰਦ ਕਰਨ ਦੀ ਧਮਕੀ ਦਿੱਤੀ, ਔਰ ਇਹ ਵੀ ਦੱਸਤਾ ਕਿ ਮੈਂ ਕਰਾਇਆ ਦੋ ਪਰਮਾਣੂ ਯੁੱਧ ਜਿਹੜਾ ਹੋਣ ਲੱਗਿਆ ਸੀ ਤੇ ਮੈਂ ਰੋਕਿਆ, ਲੱਖਾਂ ਲੋਕ ਮਰ ਜਾਂਦੇ, ਪਤਾ ਨਹੀਂ ਕੀ ਕੀ ਹੈ। ਤੇ ਮੋਦੀ ਸਾਹਿਬ ਆਪਣੇ ਭਾਸ਼ਣ 'ਚ ਕੁਝ ਵੀ ਨਹੀਂ ਕਹਿੰਦੇ। ਕਿਉਂ ਨਹੀਂ ਕਹਿੰਦੇ? ਕੀ ਸਾਡੀ ਵਿਦੇਸ਼ ਨੀਤੀ ਫੇਲ ਹੋ ਗਈ? ਇੱਕ ਵਾਰ ਵੀ ਟਰੰਪ ਨੇ ਇਹ ਨਹੀਂ ਕਿਹਾ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਟੈਰਰਿਸਟ ਸੈਂਟਰ ਸੀ, ਗ੍ਰੇਟ ਕਿਹਾ ਪਾਕਿਸਤਾਨ ਨੂੰ, ਗ੍ਰੇਟ। ਉਧਰ ਨਵੀਂ ਗੱਲ ਕਰਤੀ, ਕਸ਼ਮੀਰ ਦਾ ਮੁੱਦਾ ਜਿਹੜਾ ਫਿਰ ਇੰਟਰਨੈਸ਼ਨਲ ਬਣਾਤਾ, ਤੇ ਉੱਥੇ ਫਿਰ ਮੋਦੀ ਸਾਹਿਬ ਚੁੱਪ ਨੇ। ਇਹ ਮਸਲਾ ਕੀ ਹੈ, ਇਹ ਤੇ ਗੱਲ ਕਰਨੀ ਚਾਹੁੰਦਾ ਸੀ ਤੇ ਕਰੂੰਗਾ ਵੀ ਜਿੰਨਾ ਕੁ ਵਕਤ ਮਿਲਿਆ। ਪਰ ਪਹਿਲਾਂ ਮੈਂ ਗੱਲ ਕਰੂੰ ਤੁਹਾਡੇ ਨਾਲ, ਉਹ ਜ਼ਿਆਦਾ ਮੈਨੂੰ ਇਸ ਕਰਕੇ ਜ਼ਰੂਰੀ ਲੱਗਦੀ ਹੈ ਕਿ ਬਾਰ-ਬਾਰ ਇਹ ਘਟਨਾ ਵਾਪਰ ਰਹੀ ਹੈ ਔਰ ਬਾਰ-ਬਾਰ ਉਦੋਂ ਵਾਪਰ ਰਹੀ ਹੈ ਜਦੋਂ ਮਾਨ ਸਾਹਿਬ ਦੀ ਸਰਕਾਰ ਹੈ। ਤਿੰਨ ਘਟਨਾਵਾਂ ਹੋ ਗਈਆਂ ਇਸ ਕਿਸਮ ਦੀਆਂ। ਪਹਿਲਾਂ ਤਾਂ ਸੰਗਰੂਰ ਦੇ ਵਿੱਚ ਖਾਸ ਤੌਰ ਤੇ ਜਿੱਥੇ ਸਾਡੇ ਐਕਸਾਈਜ਼ ਮਿਨਿਸਟਰ ਨੇ, ਤੇ ਮਾਰਚ 24 ਦੇ ਵਿੱਚ ਇਹ ਘਟਨਾ ਵਾਪਰੀ ਸੀ, ਤੁਹਾਡੇ ਯਾਦ ਹੋਊ ਨਾ, ਜਦੋਂ 21 ਬੰਦੇ ਮਰੇ ਸੀ, ਜਿਹਦੇ ਚ 19 ਸੰਗਰੂਰ ਦੇ ਲਾਗੇ ਦਾਗੇ ਦਿੜਬੇ ਦੇ ਇੱਧਰ ਉੱਧਰ ਜ਼ਹਿਰੀਲੀ ਸ਼ਰਾਬ ਨਾਲ ਮਰੇ ਸੀ, ਦੋ ਪਟਿਆਲੇ ਦੇ ਸੀ। ਤੋ ਖੈਰ ਇਹ ਪਹਿਲਾਂ ਵੀ ਹੋਇਆ, ਜਦੋਂ ਤਰਨ ਕੈਪਟਨ ਸਾਹਿਬ ਜਦੋਂ ਆਪਦੇ ਮਹਿਲ ਚੋਂ ਨਿਕਲ ਕੇ ਉਦੋਂ ਦੇਖਿਆ ਸੀ, ਉਹ ਬਾਹਰ ਗਏ ਸੀ, 150 ਬੰਦਾ ਮਰਿਆ ਸੀ। ਤੋ ਇਹ ਕੋਈ ਵੀ ਸਰਕਾਰ ਹੋਵੇ, ਲੇਕਿਨ ਮਾਨ ਸਾਹਿਬ ਨੇ ਤਾਂ ਸ਼ੁਰੂ ਕੀਤਾ ਹੋਇਆ ਨਾ ਯੁੱਧ ਨਸ਼ਿਆਂ ਵਿਰੁੱਧ, ਤੇ ਰਾਜਾ ਵੜਿੰਗ ਤਾਂ ਨਿਕਲ ਗਈ ਫੂਕ ਤੁਹਾਡੀ। ਤੋ ਇਹ ਮੈਨੂੰ ਲੱਗਦਾ ਕਿ ਇਹ ਗੱਲ ਜ਼ਰੂਰੀ ਸੀ। ਪਹਿਲਾਂ ਮੈਂ ਤੁਹਾਨੂੰ ਗੱਲ ਦੱਸਦਾ, ਫਿਰ ਆਪਾਂ ਤੇ ਟਿੱਪਣੀ ਵੀ ਕਰ ਲਾਂਗੇ ਤੇ ਆਪਣੀ ਰਾਏ ਵੀ ਦੇ ਲਾਂਗੇ। ਅਸਲ ਦੇ ਵਿੱਚ ਤਾਂ ਗੱਲ ਤਾਂ ਇਹ ਹੈ ਕਿ ਜ਼ਹਿਰੀਲੀ ਸ਼ਰਾਬ ਨਾਲ ਮਜੀਠਾ ਜਿਹੜਾ ਹਲਕਾ ਹੈ, ਉਹਦੇ ਵਿੱਚ ਹੁਣ ਜਿਹੜੀ ਲੇਟੈਸਟ ਰਿਪੋਰਟ ਹੈ, 21 ਮੌਤਾਂ ਜਿਹੜੀਆਂ ਹੋ ਚੁੱਕੀਆਂ ਨੇ। ਇਉਂ ਸਮਝ ਲਈਏ ਕਿ ਮੈਂ 9 ਵਜੇ ਤੁਹਾਡੇ ਨਾਲ ਗੱਲ ਕਰ ਰਿਹਾ ਤੇ 9 ਵਜੇ ਤੱਕ 21 ਮੌਤਾਂ ਦੀ ਖਬਰ ਹੈ, ਲੇਕਿਨ ਹਾਲੇ ਇਹ ਅੰਕੜਾ ਵੱਧ ਸਕਦਾ ਹੈ। ਕਾਰਨ 9 ਬਹੁਤ ਗੰਭੀਰ ਨੇ, ਤੇ ਫਿਰ ਉਹਨਾਂ 'ਚ 4 ਤਾਂ ਅਤੀ ਗੰਭੀਰ ਨੇ। ਅਤੀ ਗੰਭੀਰ ਦਾ ਮਤਲਬ ਨਾ ਉਹ ਬੋਲ ਰਹੇ ਨੇ, ਨਾ ਹਿੱਲ ਰਹੇ ਨੇ, ਨਾ ਉਹਨਾਂ ਦੀ ਅੱਖਾਂ ਦੀ ਨਿਗਾਹ ਹੈ। ਇਹਦਾ ਮਤਲਬ ਕਿ ਅੰਕੜਾ ਵੱਧ ਸਕਦਾ। ਮੈਂ ਨਹੀਂ ਕਹਿੰਦਾ ਵਧੇ, ਲੇਕਿਨ 21 ਮੌਤਾਂ ਹੋ ਚੁੱਕੀਆਂ ਨੇ। ਕਿੱਥੇ ਕਿੱਥੇ ਹੋ ਚੁੱਕੀਆਂ ਨੇ? ਭੰਗਾਲੀ ਕਲਾਂ, ਮਰਾਂਡੀ ਕਲਾਂ, ਪਤਾਲਪੁਰੀ, ਤਲਵੰਡੀ ਖੁੰਮਨ, ਕਰਨਾਲਾ। ਹੁਣ ਇਹ ਜਿਹੜੇ ਬੰਦੇ ਮਰੇ ਨੇ, ਇਹ ਇੱਕ ਗੱਲ ਤਾਂ ਇਹ ਬੜੀ ਸਪਸ਼ਟ ਹੈ ਕਿ ਇਹ ਜਦੋਂ ਲੋਕ ਇਸ ਤਰ੍ਹਾਂ ਦੀ ਸ਼ਰਾਬ ਪੀਂਦੇ ਨੇ, ਉਹ ਗਰੀਬ ਲੋਕ ਹੀ ਪੀਂਦੇ ਨੇ। ਇਹ ਸ਼ਰਾਬ ਆਮ ਬੰਦਾ ਤਾਂ ਜਿਹੜਾ ਹੈ ਠੇਕੇ ਦੀ ਸ਼ਰਾਬ ਲੈ ਕੇ ਪੀਂਦਾ, ਤੇ ਇਹ ਜਿਹੜੇ ਪੀ ਰਹੇ ਨੇ ਲੋਕ, ਉੱਥੇ ਦੱਸਿਆ ਵੀ ਇਹ ਗਿਆ ਵੀ ਇਹ ਸ਼ਰਾਬ ਬਣੀ ਕਿਵੇਂ, ਕਿ 50 ਲੀਟਰ ਮੈਥਨੋਲ ਨੂੰ ਡਿਲੂਟ ਕੀਤਾ ਗਿਆ ਔਰ ਉਹਦੇ ਤੇ 120 ਲੀਟਰ ਸ਼ਰਾਬ ਬਣਾਈ। ਭਗਵੰਤ ਮਾਨ ਖੁਦ ਦੱਸ ਰਹੇ ਸੀ ਉੱਥੇ ਜਦੋਂ ਪਹੁੰਚੇ, ਕਹਿੰਦੇ ਜੀ ਇਹ 15-20 ਰੁਪਏ ਦਾ ਇੱਕ ਪਾਊਚ ਮਿਲਦਾ ਹੈ। ਮਤਲਬ ਉਹ ਪੀਣ ਵਾਲੇ ਸੀ ਗਰੀਬ ਲੋਕ ਜਿਹੜੇ ਭੱਠੇ ਤੇ ਕੰਮ ਕਰਦੇ ਸੀ, ਔਰ ਫਿਰ ਉਹ ਉੱਠੇ ਨਹੀਂ। ਵੈਸੇ ਉਹਨਾਂ ਦੀ ਲਿਸਟ ਜਾਰੀ ਕਰਤੀ ਹੈ ਹੁਣ ਸਰਕਾਰ ਨੇ। ਆਹ ਮਰਾਂਡੀ ਕਲਾਂ ਦੇ ਪੰਜ ਨੇ, ਮੇਜਰ ਸਿੰਘ ਹੈ 45 ਸਾਲ ਦਾ, ਪਰਮਜੀਤ ਹੈ 60 ਸਾਲ ਦਾ, ਤਸਵੀਰ ਸਿੰਘ ਹੈ 37 ਸਾਲ ਦਾ, ਸੁਖਵਿੰਦਰ ਸਿੰਘ 45 ਸਾਲ ਦਾ, ਸਰਬਜੀਤ 38 ਸਾਲ ਦਾ, ਜਿਹੜੀ ਇਸ ਪਤਾਲਪੁਰੀ ਦੇ ਨੇ, ਰੋਮੀ 38 ਸਾਲ ਦਾ, ਗੰਜੂ ਰਾਮ 36 ਸਾਲ ਦਾ। ਤੋ ਇਹ ਇਸ ਤਰ੍ਹਾਂ ਕਰਨੈਲ ਸਿੰਘ 34 ਸਾਲ ਦਾ, ਭੰਗਾਲੀ ਕਲਾਂ ਦੇ ਪੰਜ, ਇਕਬਾਲ ਸਿੰਘ। ਸੋ ਇਸ ਤਰ੍ਹਾਂ ਸਾਰਿਆਂ ਦੀ ਲਿਸਟ ਆਈ ਹੈ ਤੇ 8 ਦਾ ਇਲਾਜ ਚੱਲ ਰਿਹਾ। ਸੋ ਇਹ ਘਟਨਾ ਵਾਪਰ ਗਈ ਹੈ ਪੰਜਾਬ 'ਚ। ਹੁਣ ਇਹਦੀ ਸਿਆਸਤ ਸ਼ੁਰੂ ਹੋ ਗਈ। ਸਿਆਸਤ ਪਹਿਲੀ ਤਾਂ ਗੱਲ ਹੈ, ਜਦੋਂ ਜੇ ਕਹੀਏ ਇੱਕ ਪਾਸੇ ਤਾਂ ਯੁੱਧ ਨਸ਼ੇ ਵਿਰੁੱਧ ਵਾਲੇ ਪਹੁੰਚ ਗਏ ਸੀ, ਪਹੁੰਚਣਾ ਪੈਣਾ ਸੀ। ਮਾਨ ਸਾਹਿਬ ਪਹੁੰਚੇ ਉੱਥੇ, ਮੈਂ ਸੁਣ ਰਿਹਾ ਸੀ ਭੰਗਾਲੀ ਕਲਾਂ ਦੇ ਗੁਰਦੁਆਰੇ ਦੇ ਵਿੱਚ, ਉੱਥੇ ਉਹ ਬੋਲੇ ਮੀਡੀਆ ਨੂੰ ਕਿ ਜੀ ਅਸੀਂ ਬੰਦੇ ਫੜ ਲਏ, ਅਸੀਂ ਜਿਹੜਾ ਹੈ ਡੀਐਸਪੀ ਸਸਪੈਂਡ ਕਰਤਾ, ਐਸਐਚਓ ਸਸਪੈਂਡ ਕਰਤਾ, ਦੋ ਅਸੀਂ ਸਸਪੈਂਡ ਕਰਤੇ ਐਕਸਾਈਜ਼ ਇੰਸਪੈਕਟਰ। ਉਹ ਪਹਿਲਾਂ ਵੀ ਕੀਤੇ ਸੀ, ਸੰਗਰੂਰ ਵਾਲੇ 'ਚ ਵੀ ਕੀਤੇ ਸੀ, ਨਿਕਲਿਆ ਕੀ? ਉਦੋਂ ਪਹਿਲਾਂ ਜਿਹੜਾ ਹੋਇਆ ਸੀ, ਤੁਹਾਡੇ ਯਾਦ ਹੈ ਨਾ, ਤਰਨ ਤਾਰਨ ਬਟਾਲਾ ਦੇ ਲਾਗੇ ਜਦੋਂ 150 ਮੌਤਾਂ ਹੋਈਆਂ ਸੀ ਕੈਪਟਨ ਸਾਹਿਬ ਦੇ ਟਾਈਮ ਅਗਸਤ 20 ਦੇ ਵਿੱਚ, ਉਹਦੇ 'ਚ ਕੀ ਨਿਕਲਿਆ? ਕੀ ਨਿਕਲਿਆ? ਉਹ ਤਾਂ ਪਟਿਆਲਾ ਦੇ ਲਾਗੇ ਇੱਕ ਫੈਕਟਰੀ, ਖੰਨੇ ਕੋਲ ਵੀ ਇੱਕ ਫੈਕਟਰੀ, ਉਹ ਫੈਕਟਰੀ ਉਵੇਂ ਹੀ ਹੈ, ਇੱਕ ਐਮਐਲਏ ਦਾ ਨਾਮ ਵੀ ਆ ਗਿਆ ਸੀ। ਕੁਝ ਨਹੀਂ ਨਿਕਲਦਾ ਇੱਥੇ। ਮਾਨ ਸਾਹਿਬ ਆਪ ਹੀ ਕਹੀ ਜਾਣ ਕਿ ਇਹਦੇ ਦਿੱਲੀ ਤੱਕ ਲਿੰਕ ਨੇ, ਇਹਦੇ 'ਚ ਜਿਹੜਾ ਹੈ, ਇਹਦੇ 'ਚ ਪੋਲੀਟੀਸ਼ੀਅਨ, ਇਹਦੇ 'ਚ ਪੁਲਿਸ ਤੋਂ ਬਿਨਾਂ ਨਹੀਂ ਹੁੰਦਾ। ਫਿਰ ਸਾਰਾ ਕੁਝ ਕਹੀ ਜਾਣ। ਤੁਸੀਂ ਹੁਣ ਆਪੋਜੀਸ਼ਨ 'ਚ ਨਹੀਂ ਮਾਨ ਸਾਹਿਬ, ਤੁਸੀਂ ਮੁੱਖ ਮੰਤਰੀ ਹੋ ਤੇ ਫਿਰ ਤੁਸੀਂ ਇਹ ਗੱਲ ਕਰ ਦਿਓ। ਇੱਕ ਹੋਰ ਵੀ ਵੈਸੇ ਨਵੀਂ ਗੱਲ ਵੀ ਹੋ ਗਈ ਉੱਥੇ। ਲੋਕ ਇਹ ਕਹਿੰਦੇ ਨੇ ਗਰੀਬ ਨੇ, ਇਹ 'ਚ ਕੋਈ ਸ਼ੱਕ ਨਹੀਂ ਹੈ, ਇਹ ਗਰੀਬ ਬੰਦੇ ਸੀ। ਚਲੋ ਮਾੜੇ ਮੋਟੇ ਮਾਨਸਿਕ ਤੌਰ ਤੇ ਅਗਲਾ ਕਹਿੰਦਾ ਚਲੋ ਦਾਰੂ ਪੀ ਲਈਏ, ਮਹਿੰਗੀ ਪੀ ਨਹੀਂ ਸਕਦਾ, ਤੇ ਇਹਨਾਂ ਨੂੰ 10-10 ਲੱਖ ਰੁਪਈਆ ਜਿਹੜਾ ਹੈ ਦਿੱਤਾ।
ਤੇ ਹੁਣ ਲੋਕਾਂ ਨੇ ਕੰਪੈਰੀਜ਼ਨ ਕਰਨਾ ਸ਼ੁਰੂ ਕਰ ਦਿੱਤਾ ਕਿ ਮਾਨ ਸਾਹਿਬ ਨੇ ਇੱਥੇ 10 ਲੱਖ ਅਨਾਉਂਸ ਕੀਤਾ, ਇੱਕ ਨੌਕਰੀ ਅਨਾਉਂਸ ਕਰਤੀ ਹੈ ਪਰਿਵਾਰ ਨੂੰ, ਤੇ ਦੂਜੇ ਪਾਸੇ ਜਿਹੜੇ ਡਰੋਨ ਨਾਲ ਉਹ ਬੀਬੀ ਦੀ ਮੌਤ ਹੋਈ ਹੈ ਫਿਰੋਜ਼ਪੁਰ ਖਾਈ ਪਿੰਡ 'ਚ, ਉਹਨੂੰ 5 ਲੱਖ। ਮਤਲਬ ਕਮਾਲ ਆ ਸਰਕਾਰ ਦਾ, ਜਿਹੜੀ ਦੇਸ਼ ਲਈ ਗਈ ਹੈ, ਇਹ ਤਾਂ ਆਪਦੀ ਸ਼ਰਾਬ ਪੀ ਕੇ ਗਏ ਨੇ। ਤੇ ਫਿਰ ਇਹ ਵੀ ਨਹੀਂ, ਉਹ ਜਿਹੜੇ ਮਾਸੂਮ ਗਏ ਸੀ ਉੱਥੇ ਤਾਂ ਉਦੋਂ ਵੀ ਮਾੜੀ ਗੱਲ ਹੋਈ। ਆਹ ਜਿਹੜੇ ਸਮਾਣੇ 6 ਬੱਚੇ ਗਏ ਨੇ ਤੇ ਉਹ ਸਾਰੇ 2-2 ਲੱਖ। ਇਹ ਪਤਾ ਨਹੀਂ ਸਰਕਾਰ ਦੀ ਕੋਈ ਪਾਲਿਸੀ ਹੋਣੀ ਚਾਹੀਦੀ ਹੈ, ਹੈ ਨਹੀਂ ਪਾਲਿਸੀ। ਮਤਲਬ ਤੁਸੀਂ 10 ਲੱਖ ਰੁਪਈਆ, ਇਹ ਨਹੀਂ ਮੈਂ ਕਹਿੰਦਾ ਵੀ ਨਾ ਦਿਓ ਜਾਂ ਉਹਨਾਂ ਨੂੰ ਗਰੀਬ ਨੇ, ਉਹਨਾਂ 'ਚ ਕਮਾਊ ਪੁੱਤ, ਇੱਕੋ ਸੀ ਕਮਾਊ ਬੰਦੇ, ਉਹ ਸਾਰੀ ਗੱਲ ਠੀਕ ਹੈ, ਪਰ ਕੋਈ ਤਰੀਕਾ ਤੇ ਕੋਈ ਪਾਲਿਸੀ ਤਾਂ ਹੋਵੇ। ਖੈਰ, ਆਪਾਂ ਜਿਹੜੀ ਗੱਲ ਕਰ ਰਹੇ ਸੀ, ਸੋ ਇੱਥੇ ਫਿਰ ਹੁਣ ਸਿਆਸਤ ਚੱਲ ਪਈ ਹੈ। ਮਾਨ ਸਾਹਿਬ, ਕੁਲਦੀਪ ਸਿੰਘ ਧਾਲੀਵਾਲ, ਹਰਪਾਲ ਸਿੰਘ ਚੀਮਾ ਦੀ ਤਾਂ ਮੈਨੂੰ ਬੜੀ ਹੈਰਾਨੀ। ਮੈਂ ਤਾਂ ਉਹ ਐਡਵੋਕੇਟ ਨੇ, ਬੜੀ ਕਮਾਲ ਦੀ ਗੱਲਾਂ ਕਰ ਰਹੇ ਸੀ। ਤੇ ਹਰਪਾਲ ਸਿੰਘ ਚੀਮਾ ਜਿਹੜੇ ਐਕਸਾਈਜ਼ ਮਿਨਿਸਟਰ ਨੇ, ਉਹ ਕਹਿੰਦੇ ਜੀ ਅਸੀਂ ਤਾਂ ਕਤਲ ਦਾ ਮੁਕੱਦਮਾ ਦਰਜ ਕੀਤਾ ਹੈ, ਇਹਨਾਂ ਨੂੰ ਫਾਂਸੀ ਲਾਵਾਂਗੇ। ਉਹ ਭਲਿਓ ਮਾਨਸੋ, ਕਦੇ ਫਾਂਸੀ ਆਪਾਂ ਦੇਖੀ ਕਿਤੇ ਹੁਣ? ਨਾਲੇ ਕਤਲ ਦਾ ਮੁਕੱਦਮਾ ਕਿਵੇਂ? ਚੌਥੇ ਦਿਨ ਤਾਂ ਇਹ ਬਾਹਰ ਆ ਜਾਂਦੇ ਨੇ ਜ਼ਮਾਨਤ ਤੇ। ਤੁਹਾਡਾ ਕਾਨੂੰਨ ਤਾਂ ਉਹੀ ਹੈ ਨਾ, ਤੁਸੀਂ ਕਿਵੇਂ ਲਾ ਦੋਗੇ? ਉਹ ਲੋਕਾਂ ਨੂੰ ਜਿਹੜੀ ਸਟੇਜ ਤੇ ਬੋਲਣਾ ਹੈ, ਉਹ ਜੋ ਮਾਨ ਸਾਹਿਬ ਕਹਿੰਦੇ ਨੇ ਸੁੱਖ ਬਲਾਚ ਸਕੂਲ ਖੋਲ੍ਹ ਦਾਂਗੇ, 1.25 ਲੱਖ ਦੇ ਪੈਰਾਂ ਚੋਂ ਪੈਸਾ ਇਕੱਠਾ ਕਰ ਲਵਾਂਗੇ, ਉਹ ਉਸ ਤਰ੍ਹਾਂ ਦੀਆਂ ਗੱਲਾਂ ਇਹ ਇੱਥੇ ਕਰ ਰਹੇ ਸੀ। ਜੀ ਐਂ ਕਰਦਾ ਕਿ ਕਤਲ ਦਾ, ਕੌਣ ਕਤਲ ਦਾ ਮੁਕੱਦਮਾ? ਤੁਸੀਂ ਉਹਨੂੰ ਪਹਿਲਾਂ ਤਾਂ ਜਾਂਚ ਵੱਲ ਨੂੰ ਤਾਂ ਵਧੋ ਨਾ, ਸਸਪੈਂਡ ਕਰਨਾ ਡੀਐਸਪੀ ਨੂੰ, ਕੀ ਕੀ ਫਰਕ ਪੈਂਦਾ? ਅੱਜ ਮਹੀਨੇ ਬਾਅਦ ਤੁਸੀਂ ਉਹਨੂੰ ਲੋਕ ਭੁੱਲ ਜਾਣਗੇ, ਫਿਰ ਕਿਤੇ ਲਾ ਦੋਗੇ, ਉਹਦੇ ਨਾਲ ਕੀ ਫਰਕ ਪੈਂਦਾ? ਨਾਲੇ ਇੱਕੋ ਦਮ ਇਹਨਾਂ ਨਾਲ ਕੀ ਤੁਹਾਨੂੰ ਲੱਗਦਾ ਨਹੀਂ ਇਹਨਾਂ ਨੂੰ ਪਤਾ ਨਹੀਂ ਸੀ? ਜਦੋਂ ਇਹ ਵੇਚਦੇ ਨੇ ਜਿੱਥੇ, ਉੱਥੇ ਪੁਲਿਸ ਨੂੰ ਪਤਾ ਨਹੀਂ ਹੁੰਦਾ? ਹੁਣ ਉਹ ਕਹਿੰਦੇ ਜੀ ਪ੍ਰਭਜੀਤ ਸਿੰਘ ਜਿਹੜਾ ਹੈ ਮਾਸਟਰਮਾਈਂਡ ਹੈ, ਨੌ ਬੰਦੇ ਫੜੇ ਨੇ। ਜੇ ਪ੍ਰਭਜੀਤ ਸਿੰਘ ਮਾਸਟਰਮਾਈਂਡ ਆ, ਕਹਿੰਦੇ ਪਹਿਲਾਂ ਵੀ ਇਹ ਕੰਮ ਕਰਦਾ, ਫਿਰ ਪਹਿਲਾਂ ਕਿਉਂ ਨਹੀਂ ਰੋਕਿਆ ਜੀ? ਐਸਐਚਓ ਨੂੰ ਪਤਾ ਨਹੀਂ ਹੁੰਦਾ? ਸਾਰਾ ਕੁਝ ਪਤਾ ਹੁੰਦਾ ਐਸਐਚਓ ਨੂੰ। ਤੇ ਇਸੇ ਤਰ੍ਹਾਂ ਜੀ ਇਹ ਡਿਲੂਟ ਕਰਦਾ ਸੀ, ਜਿੱਥੇ ਗੜਬੜ ਹੋਈ ਹੈ, ਉਹ ਸਾਹਿਬ ਸਿੰਘ ਦਾ ਬੰਦਾ। ਅਸਲ ਮੈਂ ਕਿਸੇ ਐਕਸਪਰਟ ਨੂੰ ਪੁੱਛਿਆ ਵੀ ਇਹ ਹੁੰਦਾ ਕੀ ਹੈ ਇਹ? ਉਹ ਕਹਿੰਦੇ ਦੇਖੋ, ਜੇ ਤਾਂ ਇਹਦੇ 'ਚ ਸਹੀ ਤਰੀਕੇ ਨਾਲ ਡਿਲੂਟ ਕਰ ਦਈਏ, ਫੇਰ ਇਹ ਸ਼ਰਾਬ ਜਿੰਨੀ ਚੜ੍ਹਦੀ ਹੈ। ਜੇ ਥੋੜ੍ਹਾ ਗੜਬੜ ਹੋ ਜਾਏ ਤਾਂ ਫਿਰ ਜ਼ਹਿਰੀਲੀ ਬਣ ਕੇ ਮਾਰ ਦਿੰਦੀ ਹੈ, ਅੱਖਾਂ ਦੀ ਨਿਗਾਹ ਚਲੀ ਜਾਂਦੀ ਹੈ, ਜੋ ਬੰਦਾ ਬੋਲ ਨਹੀਂ ਸਕਦਾ। ਇਹੀ ਕੁਝ ਹੋ ਰਿਹਾ, ਉਲਟੀਆਂ ਲੱਗ ਗਈਆਂ, ਬੰਦੇ ਗਏ। ਤੋ ਇਹ ਕੁਝ ਬਾਰ-ਬਾਰ ਹੁੰਦਾ ਹੈ। ਪਹੁੰਚ ਗਏ ਉੱਥੇ ਫਿਰ ਪ੍ਰਤਾਪ ਸਿੰਘ ਬਾਜਵਾ, ਉਹ ਕਹਿੰਦੇ ਜੀ ਅਸਤੀਫਾ ਦਿਓ।
ਜਿਹੜੇ ਚੀਮਾ ਸਾਹਿਬ, ਦਿਓ ਅਸਤੀਫਾ, ਤੁਸੀਂ ਜ਼ਿੰਮੇਵਾਰ ਹੋ, ਤੁਸੀਂ ਐਕਸਾਈਜ਼ ਮਿਨਿਸਟਰ ਹੋ। ਤੇ ਐਲਓਪੀ ਨੇ ਤਾਂ ਕਹਿਣਾ ਹੀ ਹੈ। ਤੇ ਅਸਤੀਫਾ ਵੈਸੇ ਕੌਣ ਦਿੰਦਾ? ਉਹ 1.5 ਸਾਲ ਵੀ ਕੋਈ ਅਸਤੀਫਾ ਲਿਆ ਸੀ, ਇਹ ਕਿਉਂ ਦੇਣਗੇ? ਨਹੀਂ ਦਿੰਦੇ। ਇਹ ਤਾਂ ਕਹਿੰਦੇ ਅਸੀਂ ਤਾਂ 9 ਬੰਦੇ ਫੜ ਲਏ, ਤਾਂ ਇੰਨਾ ਐਕਸ਼ਨ ਇੰਨਾ ਤੇਜ਼ੀ ਨਾਲ ਕੀਤਾ। ਤੇ ਉਧਰ ਰਾਜਾ ਵੜਿੰਗ ਕਹਿੰਦਾ ਕਿੱਥੇ ਤੁਹਾਡਾ ਯੁੱਧ ਨਸ਼ਿਆਂ ਵਿਰੁੱਧ, ਨਿਕਲ ਗਈ ਫੂਕ ਤੁਹਾਡੀ। ਦੇਖੋ, ਗੱਲ ਇਹ ਹੈ, ਮੈਂ ਪੜ੍ਹ ਰਿਹਾ ਸੀ ਕਿ ਸਭ ਤੋਂ ਜ਼ਿਆਦਾ ਮੌਤਾਂ ਸ਼ਰਾਬ ਨਾਲ ਹੁੰਦੀਆਂ। ਇਹਨੂੰ ਨਸ਼ਾ ਨਹੀਂ ਮੰਨਦੇ, ਇਹ ਵੱਖਰੀ ਗੱਲ। ਪੈਸਾ ਆਉਂਦਾ, ਸ਼ਰਾਬ ਵੀ ਨਸ਼ਾ ਹੈ, ਇਹ ਗੱਲ ਤਾਂ ਮੰਨਣੀ ਪਏਗੀ। ਅਸੀਂ ਚਿੱਟੇ ਦੀ ਗੱਲ ਕਰੀ ਜਾਂਦੇ ਹਾਂ, ਚਿੱਟਾ ਤੇ ਬਾਕੀ ਨਸ਼ੇ 34% ਨੇ, ਬਾਕੀ 66% ਸ਼ਰਾਬ ਵਾਲੇ ਜਿਹੜੇ ਮਰਦੇ, ਜਿਹੜੇ ਸ਼ਰਾਬੀ ਐਡਿਕਟਡ ਨੇ, ਕੋਈ ਲਿਵਰ ਕਰਕੇ ਮਰਦਾ, ਕੋਈ ਹੋਰ ਕਾਰਨਾਂ ਕਰਕੇ ਮਰਦਾ। ਜੇ ਅਸੀਂ ਇਹਦੇ ਸ਼ਰਾਬ ਦੇ ਕਾਰਨ ਹੋਰ ਮੌਤਾਂ ਵੀ ਵਿੱਚ ਜੋੜ ਲਈਏ, ਜਿਹ 'ਚ ਸ਼ਰਾਬ ਪੀ ਕੇ ਐਕਸੀਡੈਂਟ ਦਾ ਵੀ, 336 ਮੌਤਾਂ ਹਰ ਰੋਜ਼ ਇੰਡੀਆ 'ਚ ਆਉਂਦੀਆਂ ਨੇ, ਸਰਕਾਰੀ ਅੰਕੜਾ ਇਹ ਦੱਸਦਾ। ਤੋ ਇਹ ਸਾਰਾ ਜਿਹੜਾ ਉਹ ਭਾਣਾ ਵਾਪਰ ਰਿਹਾ। ਹੁਣ ਆਪੋਜੀਸ਼ਨ, ਸੁਨੀਲ ਜਾਖੜ ਸਾਹਿਬ ਕਹਿੰਦੇ ਅਸੀਂ ਤਾਂ ਜਾਂਦੇ ਹਾਂ ਉੱਥੇ ਜਾਂਚ ਦੀ ਮੰਗ ਕਰਦੇ ਹਾਂ ਗਵਰਨਰ ਸਾਹਿਬ, ਉਹਨਾਂ ਨੇ ਤਾਂ ਗਵਰਨਰ ਸਾਹਿਬ ਕੋਲ ਜਾਣਾ ਹੁੰਦਾ ਬੀਜੇਪੀ ਨੇ, ਉਹ ਜਾਣਗੇ, ਚਲੋ ਗੱਲ ਵੱਖਰੀ ਹੈ। ਲੇਕਿਨ ਦੁੱਖ ਹੋਇਆ, ਵਾਰ-ਵਾਰ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਉਦੋਂ ਵਾਪਰ ਰਹੀਆਂ ਨੇ ਜਦੋਂ ਯੁੱਧ ਚੱਲ ਰਿਹਾ ਨਸ਼ਿਆਂ ਵਿਰੁੱਧ। ਤੋ ਇਹ ਜਿਹੜਾ ਮਸਲਾ ਹੈ ਪੰਜਾਬ ਦੇ ਵਿੱਚ, ਇਹ ਤਾਂ ਬੜੀ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ ਕਿ ਤੁਸੀਂ ਯੁੱਧ ਵੀ ਕਰੋ। ਇਹ ਇਸ ਤਰ੍ਹਾਂ ਦੇ ਹਰ ਥਾਂ ਤੇ, ਇਕੱਲੇ ਨਹੀਂ, ਹਰ ਇੱਕ ਏਰੀਏ 'ਚ ਇਹੋ ਜਿਹੇ ਬੰਦੇ ਬੈਠੇ ਨੇ। ਜੇ ਆਪਾਂ ਦੇਖਿਆ ਕਦੇ ਸੰਗਰੂਰ, ਕਦੇ ਤਰਨ ਤਾਰਨ, ਕਦੇ ਮਜੀਠਾ, ਇੱਕ ਸਾਰੇ ਕਿਤੇ ਚੱਲ ਰਿਹਾ ਨਾ। ਤੇ ਫਿਰ ਉੱਥੇ ਰੋਕਣ ਦਾ ਫਿਰ ਯੁੱਧ ਕਾਹਦਾ ਰਹਿ ਗਿਆ? ਫਿਰ ਨਸ਼ਿਆਂ ਵਿਰੁੱਧ ਯੁੱਧ ਕਾਹਦਾ ਰਹਿ ਗਿਆ ਜੇ ਇਹੋ ਜਿਹਾ ਕੁਛ ਚੱਲ ਰਿਹਾ? ਖੈਰ, ਇਹ ਤੇ ਸੱਚਮੁੱਚ ਹੀ ਸਿਆਸਤ ਤਾਂ ਚਲੋ ਹੋਣੀ ਹੋਣੀ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਅਸਤੀਫੇ ਦੇਣੇ ਕਿਸੇ ਨੇ ਨਹੀਂ, ਮੰਗੇ ਜਾਣੇ ਨੇ। ਐਡਾ ਕੋਈ ਨਹੀਂ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇਊਗਾ, ਉਹ ਪੁਰਾਣੀਆਂ ਗੱਲਾਂ ਖਤਮ ਹੋ ਗਈਆਂ। ਲੇਕਿਨ ਇਹ ਵਾਪਰਿਆ ਕਾਂਡ ਹੈ, ਦੁੱਖ ਹੋਇਆ ਇਹਦਾ। ਹੁਣ ਆ ਜੋ ਦੂਜੀ ਗੱਲ ਜਿਹੜੀ ਮੈਂ ਤੁਹਾਡਾ ਕਰਨੀ ਸੀ, ਉਹ ਮੈਂ ਇਸ ਕਰਕੇ ਕਰਨੀ ਚਾਹੁੰਦਾ ਸੀ ਕਿ ਦੇਖੋ, ਟਰੰਪ ਸਾਹਿਬ ਮਿੱਤਰ ਕਹਿੰਦੇ ਸੀ ਇਹ ਕਿ ਅਬ ਕੀ ਬਾਰ ਟਰੰਪ ਸਰਕਾਰ ਜਿਹਨੂੰ ਕਿਹਾ ਸੀ, ਉਹਨੇ ਤਾਂ ਬਸ ਕਰਾਤੀ ਮੋਦੀ ਸਾਹਿਬ ਦੀ। ਔਰ ਮੋਦੀ ਸਾਹਿਬ ਬੋਲਣ ਜੋਗੇ ਨਹੀਂ ਛੱਡੇ, ਬੋਲੇ ਵੀ ਨਹੀਂ। ਫਿਰ ਜਦੋਂ ਬੋਲਣ ਜੋਗੇ ਛੱਡੇ ਹੀ ਨਹੀਂ ਤਾਂ ਬੋਲਣਗੇ ਕੀ? ਤੁਹਾਡੇ ਸਾਹਮਣੇ ਹੈ। ਮਤਲਬ ਆਪਦੇ 25 ਮਿੰਟ ਦੇ ਭਾਸ਼ਣ 'ਚ ਇੱਕ ਅੱਖਰ ਨਹੀਂ ਬੋਲਿਆ। ਤੇ ਉਹ ਕੀ ਕਹਿ ਰਹੇ ਨੇ ਜੀ, ਮੈਂ ਕਰਾਇਆ ਜੀ, ਸਾਰੀ ਰਾਤ ਜਗਾ ਕੇ ਕਰਾਇਆ ਜੀ। ਅਸਲ ਦੇ ਵਿੱਚ ਹੁਣ ਰਿਪੋਰਟਾਂ ਹੋਰ ਆ ਰਹੀਆਂ ਨੇ। ਰਿਪੋਰਟਾਂ ਇਹ ਆ ਰਹੀਆਂ ਨੇ, ਪਹਿਲਾਂ ਤਾਂ ਕਹਿੰਦੇ ਸੀ, ਚਾਹੇ ਜੇਡੀ ਵੈਂਸ ਸੀ, ਚਾਹੇ ਰੂਬੀਓ ਸੀ ਉਹਨਾਂ ਦਾ ਵਿਦੇਸ਼ ਮੰਤਰੀ, ਉਹ ਮਤਲਬ ਤਾਂ ਉਹ ਇਹ ਕਹਿ ਰਹੇ ਸੀ ਕਿ ਅਸੀਂ ਤਾਂ ਇਹ ਆਪਸ 'ਚ ਲੜ ਰਹੇ ਨੇ, ਕੋਈ ਜ਼ਿਆਦਾ ਤਵੱਜੋ ਨਹੀਂ ਦਿੱਤੀ। ਲੇਕਿਨ ਤਵੱਜੋ ਇੱਕੋਦਮ ਕਿਉਂ ਦੇਣੀ ਪਈ? ਇਹ ਰਿਪੋਰਟ ਜਿਹੜੀ ਆ ਰਹੀ ਹੈ, ਉਹ ਇਹ ਹੈ ਕਿ ਨੂਰ ਖਾਂ ਬੇਸ ਹੈ ਪਾਕਿਸਤਾਨ ਦਾ ਇੱਕ, ਤੇ ਇੰਡੀਆ ਨੇ ਉੱਥੇ ਨਿਸ਼ਾਨਾ ਬਣਾ ਦਿੱਤਾ ਉਹਨੂੰ, ਨੂਰ ਖਾਨ ਬੇਸ ਨੂੰ। ਉਹਦੇ ਨੇੜੇ ਹੀ ਉਹਨਾਂ ਦਾ ਜ਼ਖੀਰਾ ਹੈਗਾ ਪਰਮਾਣੂ ਹਥਿਆਰਾਂ ਦਾ। ਉੱਥੇ ਜਿਹੜੀ ਹਿਲਜੁਲ ਹੋਈ, ਉਸ ਤੋਂ ਬਾਅਦ ਜਿਹੜੀ ਗੱਲ ਕੀਤੀ ਜੇਡੀ ਵੈਂਸ ਨੇ ਕਿ ਵੀ ਇਹ ਤਾਂ ਕੰਮ ਹੈ, ਉਹਨਾਂ ਨੇ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ। ਜੇ ਤੁਸੀਂ ਕਹੋ ਕਿ ਮੈਂ ਤਾਂ ਹੀ ਤਾਂ ਕਹਿੰਦਾ ਸੱਚ ਝੂਠ ਲੱਭ ਲਓ। ਹੁਣ ਮੋਦੀ ਸਾਹਿਬ ਦਾ ਆਪਣੇ ਭਾਸ਼ਣ 'ਚ ਕਹਿੰਦੇ ਨੇ ਕਿ 2:45 ਵਜੇ DGMO Pakistan ਦਾ ਫੋਨ ਆਉਂਦਾ, ਉਹਨੇ ਗੁਹਾਰ ਲਗਾਈ ਤੇ ਵੀ ਤੁਸੀਂ ਬੰਦ ਕਰ ਦਿਓ। ਸਾਡੇ DGM Rajiv ਭਾਈ ਕਹਿੰਦਾ ਠੀਕ ਹੈ, ਬੰਦ ਕਰ ਦਿੰਦੇ ਹਾਂ। ਹੁਣ DGM ਦੇ ਹੱਥ 'ਚ ਥੋੜ੍ਹੀ ਹੁੰਦਾ, ਇਹ ਤਾਂ ਸਰਕਾਰਾਂ ਨੇ ਕਰਨਾ ਹੁੰਦਾ। ਤੇ ਮੋਦੀ ਸਾਹਿਬ ਜਾਣੀ ਉਹਦੇ ਕਰਕੇ ਸੀਜ਼ ਫਾਇਰ ਹੋਇਆ। ਜੇ ਉਹਦੇ ਕਰਕੇ ਤਾਂ ਟਰੰਪ ਕਿਉਂ ਕਹਿ ਰਿਹਾ ਵੀ ਮੈਂ ਕਰਾਇਆ? ਇਕੱਲਾ ਇਹੀ ਨਹੀਂ ਗੱਲ ਹੈ। ਤੇ ਜਦੋਂ ਕੱਲ੍ਹ ਮੋਦੀ ਸਾਹਿਬ ਨੇ ਭਾਸ਼ਣ ਦੇਣਾ ਸੀ, ਉਸ ਤੋਂ ਪਹਿਲਾਂ ਟਰੰਪ ਸਾਹਿਬ ਤੇ ਜੋ ਕੁਛ ਕੀਤਾ ਗਿਆ, ਉਹ ਵੀ ਆਪਣੇ ਆਪ ਹੈਰਾਨੀ ਦੀ ਗੱਲ ਹੈ। ਉਹਨਾਂ ਨੇ ਆਹੀ ਗੱਲ ਕਹੀ, ਕਹਿੰਦੇ ਮੈਂ ਉਹ ਪ੍ਰੈਸ ਕਾਨਫਰੰਸ ਵਾਈਟ ਹਾਊਸ ਦੇ ਵਿੱਚ, ਤੇ ਕਹਿੰਦੇ ਟਰੰਪ ਸਾਹਿਬ ਕਹਿੰਦੇ ਕਿ ਮੈਂ ਕਰਾਇਆ ਇਹ ਯੁੱਧਬੰਦੀ ਇਹਨਾਂ ਦੀ, ਸੀਜ਼ ਫਾਇਰ ਮੈਂ ਕਰਾਇਆ। ਕਹਿੰਦੇ ਦੋ ਗ੍ਰੇਟ, ਮਤਲਬ ਪਾਕਿਸਤਾਨ ਵੀ ਬਰਾਬਰ ਕਰਤਾ ਹਿੰਦੁਸਤਾਨ ਦੇ, ਜਿਹਨੂੰ ਹਿੰਦੁਸਤਾਨ ਕਹਿੰਦਾ ਟੈਰਰਿਜ਼ਮ ਦੀ ਫੈਕਟਰੀ ਹੈ, ਜਿੱਥੋਂ ਉਹ 9/11 ਲਾਦਨ ਵੀ ਮਾਰਿਆ ਸੀ ਉੱਥੇ, ਲੇਕਿਨ ਟਰੰਪ ਸਾਹਿਬ ਦੀ ਨਿਗਾਹ 'ਚ ਗ੍ਰੇਟ ਹੈ, ਕਹਿੰਦੇ ਗ੍ਰੇਟ ਨੇਸ਼ਨ, ਤੋਂ ਹੁਣ ਗ੍ਰੇਟ ਨੇਸ਼ਨ ਬਣਾਤਾ। ਇੱਕ ਅੱਖਰ ਨਹੀਂ ਪਾਕਿਸਤਾਨ ਦੇ ਨਾਲ ਬੋਲੇ। ਨਾ ਸਿਰਫ ਇਹ ਕੀਤਾ, ਗ੍ਰੇਟ ਨੂੰ 1.3 ਬਿਲੀਅਨ ਵੀ ਜਿਹੜਾ ਹੈ ਦਵਾਤਾ। ਮਿੱਤਰ ਉਹ ਮੋਦੀ ਸਾਹਿਬ ਦਾ ਕਮਾਲ ਤਾਂ ਇਹੀ ਹੈ। ਤੇ ਕਹਿੰਦੇ ਮੈਂ ਇਹਨਾਂ ਨੂੰ ਕਿਹਾ, ਇੱਕ ਤਾਂ ਇਹ ਤੇ ਪ੍ਰੈਸ਼ਰ, ਦੂਜਾ ਪ੍ਰੈਸ਼ਰ ਆ ਜਿਹੜਾ ਵਪਾਰ ਦਾ। ਕਹਿੰਦੇ ਮੈਂ ਕਿਹਾ ਵਪਾਰ ਬੰਦ ਕਰ ਦਾਂਗਾ ਤੁਹਾਡੇ ਨਾਲ, ਟਰੰਪ ਕਹਿੰਦਾ, ਤੇ ਜੇ ਤੁਸੀਂ ਯੁੱਧਬੰਦੀ ਕਰ ਲਓਗੇ ਤਾਂ ਤੁਹਾਡੇ ਨਾਲ ਕਾਫੀ ਵਪਾਰ ਕਰਾਂਗੇ। ਹੁਣ ਇਹ ਗੱਲ 'ਚ ਕਿੰਨਾ ਕੁ ਦਮ ਹੈ? ਮੋਦੀ ਸਾਹਿਬ ਕਹਿਣ ਤਾਂ ਸਹੀ ਨਾ ਕੁਛ, ਦੇਸ਼ ਇਹੀ ਤਾਂ ਪੁੱਛਣਾ ਚਾਹੁੰਦਾ ਵੀ ਤੂੰ ਦੱਸੋ ਇਹ ਗੱਲ ਕੀ ਹੈ ਜੋ ਕਹਿ ਰਿਹਾ, ਸੱਚ ਜਾਂ ਝੂਠ ਕੁਛ ਤਾਂ ਬੋਲੋ। ਬੋਲਦੇ ਨਹੀਂ। ਫਿਰ ਇੱਕ ਤੀਜੀ ਗੱਲ ਖੜ੍ਹੀ ਕਰਤੀ ਜਿਹੜੀ ਉਹ ਕਹਿੰਦੇ ਜੀ ਤੇ ਜਿਹੜਾ ਕਸ਼ਮੀਰ ਦਾ ਮਸਲਾ ਵੀ ਹੱਲ ਕਰਾ ਦੇਣਾ। ਹੁਣ ਕਿੱਥੇ ਮੋਦੀ ਸਾਹਿਬ ਬੋਲੇ ਕਿ ਕਸ਼ਮੀਰ ਦਾ ਮਸਲਾ ਜਿਹੜਾ ਹੈ, ਜੋ ਮਰਜ਼ੀ ਹੈ, ਸਾਡਾ ਦੋਨੇ ਦੇਸ਼ਾਂ ਦਾ ਸਾਡਾ ਸਮਝੌਤਾ ਹੈ, ਇਸ ਗੱਲ 'ਚ ਅਸੀਂ ਬਾਈਲੇਟਰਲ ਗੱਲ ਕਰਨੀ ਹੈ, ਤੀਜੀ ਅਸੀਂ ਮੀਡੀਏਟਰ ਨਹੀਂ ਚਾਹੁੰਦੇ, ਸਾਲਸੀ ਨਹੀਂ ਚਾਹੁੰਦੇ। ਤੇ ਉਹ ਕਿਵੇਂ ਸਰਪੰਚ ਬਣ ਗਿਆ ਵੀ ਵਿੱਚ ਸਾਡਾ ਫੈਸਲਾ ਕਰਾਓ? ਨਹੀਂ, ਮੋਦੀ ਸਾਹਿਬ ਚੁੱਪ ਨੇ। ਹੁਣ ਇਹੀ ਤਾਂ ਦੇਸ਼ ਚਾਹੁੰਦਾ। ਤੇ ਮੋਦੀ ਦੀ ਇੱਥੇ ਦੇਸ਼ ਦਾ ਵੀ ਸੋਚਦਾ ਸੀ ਵੀ ਇੰਨਾ ਚਿਰ ਹੋ ਗਿਆ ਮੋਦੀ ਸਾਹਿਬ ਬੋਲੇ ਨਹੀਂ। ਜਦੋਂ ਬੋਲੇ 25 ਮਿੰਟ ਤੇ ਉਹ ਤਾਂ ਇਹ ਲੱਗਦਾ ਸੀ ਜਿਵੇਂ ਕੋਈ ਭਾਸ਼ਣ ਪੂਰੀ ਤਿਆਰੀ ਨਾਲ ਲੈ ਕੇ ਜਿਵੇਂ ਸਟੇਜ ਤੇ ਦਿੰਦੇ ਹੁੰਦੇ ਨੇ ਭਾਸ਼ਣ, ਯਾਨੀ ਕੋਈ ਉਹਦੇ 'ਚ ਵੈਸੇ ਮੈਨੂੰ ਹੈਰਾਨੀ ਹੋਈ ਕਿ ਸਾਰੇ ਭਾਸ਼ਣ ਦੇ ਵਿੱਚ ਬੜਾ ਤੁਕਬੰਦੀ ਜੋੜੀ ਹੋਈ, ਟੈਰਰ ਤੇ ਟ੍ਰੇਡ, ਟੈਰਰ ਤੇ ਟਾਕ, ਖੂਨ ਤੇ ਪਾਣੀ, ਇਹ ਸਾਰਾ ਕੁਛ, ਉਹ ਸਾਰਾ ਕੁਛ ਜਿਵੇਂ ਅਕਸਰ ਕਰਦੇ ਨੇ, ਉਹ ਲੱਚਰਦਾਰ ਭਾਸ਼ਣ ਤੋਂ ਉਹ ਜੁਮਲੇ ਵਾਲਾ ਭਾਸ਼ਣ, ਉਹਦੇ ਨਾਲ ਲੋਕ ਇਹ ਭਾਸ਼ਣ ਸੁਣ ਚੁੱਕੇ ਨੇ। ਗੱਲ ਤਾਂ ਜਿਹੜੇ ਲੋਕਾਂ ਦੇ ਮਨਾਂ 'ਚ ਸਵਾਲ ਸੀ, ਜਿਹੜਾ ਦੁੱਖ ਸੀ ਵੀ ਇਹ ਕੀ ਹੋ ਕੀ ਰਿਹਾ ਹੈ, ਇੰਡੀਆ ਦਾ ਹਾਲ ਕਿੱਥੇ ਚਲਾ ਗਿਆ। ਉਹ ਚੀਨ ਉਹਦੇ ਨਾਲ ਖੜ੍ਹਾ, ਉਹ ਚੀਨ ਧੰਨਵਾਦ ਕਰ ਰਿਹਾ ਚੀਨ ਦਾ। ਉਹ ਤੁਰਕੀ ਦੇ ਆਪਾਂ ਡਰੋਨ ਦੇਖੇ, ਤੁਹਾਡੇ ਕੋਲ ਕੀ ਸੀ ਬਈ? ਉਹਦੇ ਨਾਲ ਪੰਜ ਸੱਤ ਕੰਟਰੀ ਖੜ੍ਹੇ ਨੇ ਸਿੱਧੇ ਤੌਰ ਤੇ, ਸਾਡੇ ਨਾਲ ਕਿਹੜਾ ਕੰਟਰੀ ਖੜ੍ਹਾ? ਅਸੀਂ ਲਾ ਲਾ ਕੇ ਪਰਦੇ ਗਰੀਬੀ ਲੁਕੋ ਕੇ G7 ਕੀਤਾ ਸੀ ਅਸੀਂ। ਸਾਡੇ ਨਾਲ ਕਿਹੜਾ ਬੰਦਾ ਖੜ੍ਹਾ? ਦੱਸੋ ਤੁਸੀਂ, ਕਿਹੜਾ ਦੇਸ਼? ਕਿੱਥੇ ਜੈਸ਼ੰਕਰ ਸਾਡਾ ਜਿਹੜਾ ਵਿਦੇਸ਼ ਮੰਤਰੀ ਹੈ? ਸਵਾਲ ਤਾਂ ਕਰਨੇ ਬਣਦੇ ਨੇ। ਇਹ ਸਵਾਲ ਉੱਠ ਰਹੇ ਨੇ, ਮਤਲਬ ਇਹ ਸਵਾਲ ਨੇ ਹਾਲੇ ਤੱਕ ਜੋ ਮਰਜ਼ੀ ਹੁਣ ਮੋਦੀ ਸਾਹਿਬ ਨੇ ਬੈਠ ਕੇ ਸਕੀਮਾਂ ਬਣਾਈਆਂ ਹੋਣੀਆਂ ਜਾਂ ਉਹਨਾਂ ਦਾ ਜਿਹੜਾ ਝੋਲੀ ਚੁੱਕ ਮੀਡੀਆ ਹੈ, ਉਹ ਜੀ ਇਹ ਕਰਤਾ ਮੋਦੀ ਸਾਹਿਬ ਕਹਿੰਦੇ ਅਸੀਂ ਨਿਊਕਲੀਅਰ ਬਲੈਕਮੇਲਿੰਗ ਨਹੀਂ ਕਰਾਂਗੇ, ਕੋਈ ਡਰਾਂਗੇ ਕੁਛ, ਉਹ ਜੋ ਮਰਜ਼ੀ ਬੋਲੀ ਚਲੋ। ਉਹੀ ਮੀਡੀਆ ਹੈ ਜਿਹੜਾ ਕਹਿੰਦਾ ਸੀ ਅਸੀਂ ਕਰਾਚੀ ਪਹੁੰਚ ਗਏ, ਪੁੱਛੀਏ ਕਿੱਥੇ ਕਰਾਚੀ ਪਹੁੰਚ ਗਏ? ਜਿਹੜਾ ਕਹਿੰਦਾ ਸੀ ਇਸਲਾਮਾਬਾਦ ਪਹੁੰਚ ਗਏ ਸੀ, ਉਹੀ ਮੀਡੀਆ ਇਹੋ ਜਿਹਾ ਕੁਛ ਕਰ ਰਿਹਾ। ਕਿੱਥੇ ਉਹਦੀ ਕ੍ਰੈਡੀਬਿਲਿਟੀ ਮੀਡੀਆ ਦੀ? ਉਹ ਬਾਕੀ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਮੀਡੀਆ ਬਾਰੇ ਕਿ ਮੀਡੀਆ ਵਾਰ ਹੁੰਦੀ ਹੈ, ਪਰ ਉਹਦਾ ਵੀ ਤਾਂ ਇੱਕ ਤਾਂ ਹੁੰਦਾ ਪ੍ਰੋਪੇਗੈਂਡਾ ਜਿਹਦੇ 'ਚ ਝੂਠ ਰਲਾਇਆ ਜਾਂਦਾ, ਤੇ ਜੇ ਨਿਰੇ ਝੂਠ ਹੋਵੇ ਤਾਂ ਉਹਦਾ ਕੀ ਕਰਨਾ ਆਪਾਂ? ਰਫਾਲ ਬਾਰੇ ਤਾਂ ਬੋਲਣ ਨਹੀਂ ਦਿੰਦੇ, ਤੇ ਜਿਹੜਾ ਇੰਟਰਨੈਸ਼ਨਲ ਮੀਡੀਆ ਤਾਂ ਉੱਥੇ ਵੀ ਸਵਾਲ ਖੜ੍ਹੇ ਕਰਦਾ ਕਿ ਪੰਜ ਜਹਾਜ਼ ਡਿੱਗੇ ਨੇ, ਦੱਸੋ ਤਾਂ ਸਹੀ ਨਾ। ਤੇ ਉੱਥੇ ਕੀ ਹੈ, ਬਠਿੰਡੇ ਕੀ ਹੋਇਆ, ਕਿਉਂ ਨਹੀਂ ਦੱਸਿਆ? ਹਾਲੇ ਵੀ ਪਏ ਨੇ ਗੋਨਿਆਣਾ ਮੰਡੀ 'ਚ। ਤੇ ਲੋਕ ਤਾਂ ਹੁਣ ਸਵਾਲ ਕਰਨਗੇ, ਕਾਂਗਰਸ ਤਾਂ ਕਰ ਹੀ ਰਹੀ ਹੈ ਸਵਾਲ। ਤੋ ਇਹ ਜਿਹੜਾ ਹੈ, ਇਹ ਕੌਣ ਝੂਠ ਬੋਲਿਆ ਤੇ ਕੌਣ ਸੱਚ ਬੋਲਿਆ, ਅੱਜ ਦੀ ਘੜੀ ਇਹਦਾ ਜਵਾਬ ਨਹੀਂ ਆਇਆ। ਤੁਹਾਡੇ ਕੋਲ ਜੇ ਕੋਈ ਜਵਾਬ ਹੈ, ਮੈਨੂੰ ਦੱਸੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।